Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਕਰੀਦ ਦਾ ਤਿਉਹਾਰ ਅੱਜ ਬਠਿੰਡਾ ਦੀ ਈਦਗਾਹ ਆਵਾ ਬਸਤੀ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੌਲਵੀ ਰਮਜ਼ਾਨ ਨੇ ਦੱਸਿਆ ਕਿ ਇਹ ਤਿਉਹਾਰ ਆਪਸੀ ਭਾਈਚਾਰਕ ਸਾਂਝ ਨਾਲ ਮਨਾਇਆ ਜਾਂਦਾ ਹੈ। ਬਠਿੰਡਾ ਦੀ ਈਦਗਾਹ ਵਿਖੇ ਅੱਜ ਬਕਰੀਦ ਦੀ ਨਮਾਜ਼ ਵੀ ਅਦਾ ਕੀਤੀ ਗਈ। ਦਿਖਾਉਂਦੇ ਹਾਂ ਤੁਹਾਨੂੰ ਪੂਰੀਆਂ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਦੇ ਤਿਉਹਾਰ ਦੇ ਮੌਕੇ ਤੇ ਮੁਸਲਿਮ ਭਾਈਚਾਰੇ ਨੂੰ ਦਿੰਦੇ ਹਾਂ ਮੁਬਾਰਕਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੰਦੀਵਾਲ, ਦੈਨਿਕ ਸਵੇਰਾ ਟੀਵੀ। ਇੱਕ ਦੂਜੇ ਨਾਲ ਗਲੇ ਲੱਗ ਕੇ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਬਕਰੀਦ ਦੇ ਤਿਉਹਾਰ ਦੇ ਮੌਕੇ ਤੇ ਪਹਿਲਾਂ ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਅਦਾ ਕੀਤੀ ਗਈ ਹੈ ਅਤੇ ਹੁਣ ਇੱਕ ਦੂਜੇ ਨਾਲ ਗਲੇ ਮਿਲ ਕੇ ਜਿਹੜੀ
ਖਾਨ ਸਾਹਿਬ, ਮਿਲੋ ਮਿਲੋ ਮਿਲੋ।
ਸਾਰਾ ਕੁਝ ਹੋ ਜਾਊਗਾ, ਟੈਨਸ਼ਨ ਨਾ ਲਓ।
الله أكبر.
ਨਮਾਜ਼ ਜਿਹੜੀ ਅਦਾ ਕੀਤੀ ਜਾ ਰਹੀ ਹੈ।
الله أكبر.
الله
أكبر.
ਕਾਫੀ ਖੁਸ਼ੀ
الله أكبر.
ਵੱਲੋਂ ਜਿਹੜੀ ਪਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ।
ربنا لك الحمد. الله أكبر. الله أكبر. الله أكبر.
الله أكبر.
ਕੁਝ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ ਮੁਸਲਿਮ ਭਾਈਚਾਰੇ ਦੇ, ਕੀ ਕਹਿਣਾ ਹੈ ਉਹਨਾਂ ਦਾ ਇਸ ਬਕਰੀਦ ਦੇ ਤਿਉਹਾਰ ਦੇ ਮੌਕੇ ਤੇ। ਵੱਖ-ਵੱਖ ਸਿਆਸੀ ਲੀਡਰ ਵੀ ਇੱਥੇ।
परेशान हाल, उनकी परेशानियों को दूर फरमा, जो बीमार उन्हें शफ़ाए कुल्ली अता फरमा, जो कर्ज़दार अपनी बारगाह अता फरमा दे। ऐ मालिक मौला, हमारे मुल्क के अंदर अमन शांति अता फरमा, हमारे घरों के अंदर अमन शांति अता फरमा, हमारे सूबा पंजाब के अंदर अमन शांति अता फरमा। ऐ मालिक मौला, तमाम मुसलमानान जहान की हिफाज़त फरमा, ईमान की, जान माल की इज़्ज़त व आबरू की हिफाज़त फरमा, फ़लस्तीन के मज़लूम मुसलमानों की हिफाज़त फरमा। ऐ मालिक मौला, उनकी ग़ैब से मदद अता फरमा दे। ऐ परवरदिगारा मालिक मौला, हम सबको नेक और नेक बना। ऐ मालिक मौला, आज तेरे प्यारे इब्राहीम अलैहिस्सलाम की सुन्नत जो कुर्बानी करने जा रहे हैं, मालिक मौला, उनकी भी कुर्बानी कबूलियत का दर्जा अता फरमा दे। या अल्लाह, हज़रत
इस्लाम को और अपने देशवासियों को बहुत बहुत मुबारकबाद पेश कर रहा हूँ। और ईद उल अज़हा के मौके में जो हमें जज्बा और कुर्बानी का एक दर्स मिलता है, तो हमें ये चाहिए कि अपनी रब की रज़ा के लिए जिस चीज़ की भी कुर्बानी देनी पड़े, हम तैयार रहें। और ख़ास तौर पे आज हम ये प्रण करें, अहद करें कि हर बुरे काम से हम तौबा करें और हर अच्छा काम करें, ताकि ये हमारा जो त्यौहार है ये सफल हो और रब को ये हमारा त्यौहार कबूल हो और ये हमारा कामयाब हो।
ਸਾਰੇ ਵੱਲੋਂ ਜਿਹੜਾ ਤਿਉਹਾਰ ਮਨਾਇਆ ਗਿਆ ਹੈ, ਇਹਦੇ ਵਿੱਚ ਇਹਦੇ ਬਾਰੇ ਸਾਨੂੰ ਕੁਝ ਜਿਹੜੀ ਜਾਣਕਾਰੀ ਦਿਓ।
ਅੱਜ ਬਕਰੀਦ ਦਾ ਦਿਨ ਹੈ। ਅੱਜ ਅਸੀਂ ਜੋ ਅੱਲਾਹ ਪਾਕ ਨੇ ਇੱਕ ਹੁਕਮ ਲਾਇਆ, ਜਿਹਨੂੰ ਤੂੰ ਜ਼ਿਆਦਾ ਪਿਆਰ ਕਰਦਾ ਹੈ ਉਸ ਨੂੰ ਉਸ ਦੀ ਕੁਰਬਾਨੀ ਦੇਣੀ ਹੈ। ਤੇ ਉਹਨਾਂ ਨੇ ਕਿਹਾ, ਮੈਂ ਦੇਣ ਲਈ ਤਿਆਰ ਹਾਂ। ਉਹ ਕਹਿੰਦਾ, ਕਿਹਨੂੰ ਪਿਆਰ ਕਰਦਾ ਹੈ? ਕਹਿੰਦਾ, ਮੈਂ ਆਪਦੇ ਬੱਚੇ ਨੂੰ ਪਿਆਰ ਕਰਦਾ ਹਾਂ। ਉਹ ਬੱਚੇ ਦਾ ਨਾਂ ਇਸਮਾਈਲ ਸੀ। ਇਸਮਾਈਲ ਨੂੰ ਜਦੋਂ ਲੈ ਕੇ ਗਏ ਤੇ ਇਸਮਾਈਲ ਕਹਿੰਦਾ, ਇਸਮਾਈਲ ਨੂੰ ਪੁੱਛਿਆ ਤੇ ਮਾਂ ਨੂੰ ਪੁੱਛਿਆ ਵੀ ਅੱਲਾਹ ਪਾਕ ਨੇ ਕਿਹਾ ਵੀ ਜਿਹਨੂੰ ਤੂੰ ਜ਼ਿਆਦਾ ਪਿਆਰ ਕਰਦਾ ਹੈ ਉਹਦੀ ਤੈਨੂੰ ਕੁਰਬਾਨੀ ਦੇਣੀ ਪਊਗੀ। ਮੈਂ ਆਪਣੇ ਬੱਚੇ ਦੀ ਕੁਰਬਾਨੀ ਦੇਣਾ ਚਾਹੁੰਦਾ। ਉਹਦੀ ਮਾਂ ਨੇ ਕਿਹਾ, ਕੋਈ ਗੱਲ ਨਹੀਂ, ਅੱਲਾਹ ਪਾਕ ਦੇ ਰਾਹ ਤੇ ਜਾਂਦਾ, ਦਿਓ। ਤੇ ਮੁੰਡੇ ਨੂੰ ਪੁੱਛਿਆ, ਮੁੰਡਾ ਕਹਿੰਦਾ, ਕੋਈ ਗੱਲ ਨਹੀਂ, ਅੱਲਾਹ ਪਾਕ ਜੇ ਬੁਲਾ ਰਿਹਾ ਤਾਂ ਮੇਰੀ ਕੁਰਬਾਨੀ ਦਿਓ। ਪਰ ਜਦੋਂ ਉਹਨੂੰ ਕੁਰਬਾਨੀ ਦੇਣ ਲਈ ਤਿਆਰ ਗਿਆ ਤੇ ਉਹਨੇ ਕਿਹਾ, ਅੱਬਾ, ਸਾਡੇ ਡੈਡੀ ਨੂੰ ਅੱਬਾ ਕਹਿੰਦੇ ਆ, ਅੱਬਾ ਵੀ ਤੂੰ ਅੱਖਾਂ ਤੇ ਪੱਟੀ ਬੰਨ੍ਹ ਲਈਂ, ਪੱਟੀ ਬੰਨ੍ਹ ਕੇ ਤੇ ਮੇਰੇ ਤੇ ਛੁਰੀ ਫੇਰੀਂ ਤੇ ਮੇਰਾ ਮੂੰਹ ਥੱਲੇ ਪਾਸੇ ਰੱਖੀਂ ਤੇ ਤੇਰੇ ਦਿਲ ਡੋਲ ਨਾ ਜਾਵੇ। ਉਹ ਕਹਿੰਦਾ, ਠੀਕ ਹੈ। ਜਦੋਂ ਉਹਦੇ ਥੱਲੇ ਛੁਰੀ ਫੇਰਨ ਲੱਗਿਆ ਅੱਲਾਹ ਪਾਕ ਦਾ ਨਾਂ ਲੈ ਕੇ, ਤੇ ਕੁਦਰਤ ਨੇ ਦੇਖਿਆ ਤੇ ਉਹਦੇ ਥੱਲੇ ਦੁੰਮਾ ਪਿਆ ਸੀ ਤੇ ਚੁੰਚ ਧਾਰ ਨਿਕਲੀ ਖੂਨ ਦੀ ਤੇ ਨਿਕਲਿਆ। ਤੇ ਉਹਨੇ ਆਖਿਆ, ਚਲੋ ਸਾਈਡ ਤੇ ਹੋ ਗਿਆ। ਤੇ ਪਤਾ ਲੱਗਿਆ ਜਦੋਂ ਦੇਖਿਆ ਦੁੰਮਾ ਪਿਆ ਸੀ ਤੇ ਇਸਮਾਈਲ ਸਾਹਮਣੇ ਆ ਕੇ ਹੱਸ ਰਿਹਾ ਸੀਗਾ ਵੀ ਮੁਸਕਰਾ ਰਿਹਾ ਸੀ ਵੀ ਆਹ ਦੇਖੋ, ਇਹ ਅੱਲਾਹ ਪਾਕ ਦੀ ਕੁਦਰਤ ਹੈ, ਅੱਲਾਹ ਪਾਕ ਨੂੰ ਕੁਰਬਾਨੀ ਮਨਜ਼ੂਰ ਹੋ ਗਈ।
ਇਸ ਲਈ ਇਹ ਬਕਰੀਦ ਮਨਾਈ ਜਾਂਦੀ ਹੈ ਤੇ ਇਸ ਦਿਨ ਤੇ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ। ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਡੇ 'ਚ ਰਲ ਮਿਲ ਕੇ ਤਿਉਹਾਰ ਮਨਾਉਂਦੇ ਨੇ। ਅਸੀਂ ਵੀ ਦੀਵਾਲੀ, ਦੁਸਹਿਰਾ ਸਾਰਾ ਨਾਲ ਰਲ ਮਿਲ ਕੇ ਮਨਾਉਂਦੇ ਹਾਂ। ਅਸੀਂ ਕਹਿੰਦੇ ਹਾਂ ਐਵੇਂ ਸਾਡਾ ਪੰਜਾਬ, ਇੰਡੀਆ ਵਸਦਾ ਰਹੇ। ਕੁਝ ਤਾਕਤਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਫੁੱਟ ਪਾ ਕੇ ਆਪਾਂ ਨੂੰ ਖਤਮ ਕਰਨਾ ਚਾਹੁੰਦੀ, ਕਮਜ਼ੋਰ ਕਰਨਾ ਚਾਹੁੰਦੀ ਹੈ। ਇਹ ਲੜਾਈ ਨਹੀਂ ਲੜਨੀ ਚਾਹੀਦੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਹੈ, ਭਾਈ ਰਹਿਣਗੇ।
ਲੱਖ ਲੱਖ ਵਧਾਈ ਹੋਵੇ। ਅੱਜ ਦਾ ਦਿਨ ਬਹੁਤ ਮਹਾਨ ਤੇ ਵੱਡਾ ਦਿਨ ਹੈ, ਜਦੋਂ ਪੈਗੰਬਰ ਇਬਰਾਹਿਮ ਜੀ ਨੇ ਆਪਣੇ ਪ੍ਰਭੂ ਦੀਆਂ ਜੋ ਆਗਿਆਵਾਂ ਦੀ ਪਾਲਣ ਕਰਨ ਲਈ ਆਪਦੇ ਪ੍ਰਣ ਤੇ ਆਪਦੀ ਜੋ ਕੀਤਾ ਸੀ, ਪਰ ਕੁਝ ਸ਼ੈਤਾਨਾਂ ਨੇ ਉਸ ਨੂੰ ਨਾ ਮੰਨਣ ਵਾਸਤੇ ਉਹਨਾਂ ਤੇ ਜ਼ੋਰ ਅਜਮਾਇਸ਼ ਕੀਤੀ, ਦਬਾਅ ਪਾਏ, ਧੱਕੇਸ਼ਾਹੀ ਕੀਤੀ, ਪਰ ਪੈਗੰਬਰ ਸਾਹਿਬ ਨੇ ਉਸ ਨੂੰ ਮੰਨਣ ਵਾਸਤੇ ਆਪਦਾ ਪ੍ਰਭੂ ਦੇ ਚਰਨਾਂ 'ਚ ਹੀ ਆਪਦੀ ਆਸਥਾ ਰੱਖੀ, ਜਿਸ ਕਰਕੇ ਉਹਨਾਂ ਨੂੰ ਆਪਦੇ ਬੇਟੇ ਦਾ ਬਲੀਦਾਨ ਦੇਣਾ ਪਿਆ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਪੈਗੰਬਰ ਜੀ ਨੇ ਪ੍ਰਭੂ ਦੀ ਰਜ਼ਾ 'ਚ ਰਹਿ ਕੇ, ਇਸ ਸਿਸਟਮ ਦੇ ਵਿੱਚ ਰਹਿ ਕੇ, ਪ੍ਰਭੂ ਦੇ ਚਰਨਾਂ 'ਚ ਰਹਿ ਕੇ ਉਹਨਾਂ ਨੂੰ ਮੰਨਦੇ ਹੋਏ ਇਸ ਚੀਜ਼ ਨੂੰ ਲਾਗੂ ਕੀਤਾ। ਅੱਜ ਇਸ ਈਦ ਦੇ ਮੁਬਾਰਕ ਦਿਨ ਤੇ ਸਭ ਨੂੰ ਖੁਸ਼ੀਆਂ, ਸ਼ਾਂਤੀ, ਜੋ ਮਨ 'ਚ ਉਹਨਾਂ ਨੇ ਆਪਦੀਆਂ ਦੁਆਵਾਂ ਕੀਤੀਆਂ, ਜੋ ਪ੍ਰਭੂ ਦੇ ਚਰਨਾਂ 'ਚ ਕੋਈ ਵੀ ਇੱਛਾਵਾਂ ਪ੍ਰਗਟ ਕੀਤੀਆਂ, ਉਹ ਸਾਰੀਆਂ ਇੱਛਾਵਾਂ ਅੱਲਾਹ ਤਾਲਾ ਉਹਨਾਂ ਦੀਆਂ ਹੂਬਹੂ ਪੂਰੀਆਂ ਕਰੇ। ਕਿਉਂਕਿ ਜੋ ਹਿੰਦੁਸਤਾਨ ਹੈ, ਹਿੰਦੁਸਤਾਨ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਭਾਈਚਾਰੇ ਸਾਰੇ ਇਕੱਠੇ ਸਾਰੇ ਤਿਉਹਾਰ ਤੇ ਪਰਬ ਮਨਾਉਂਦੇ ਆ। ਇਹਨਾਂ ਪਰਵਾਂ ਨੂੰ ਮਨਾਉਣ ਲਈ ਸਾਰੇ ਇਕੱਠੇ ਹੋ ਕੇ ਇਹਨਾਂ ਜਿਹੜੇ ਦਿਨਾਂ ਤੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਵਧਾਈ ਦਿੰਦੇ ਆ। ਕੁਝ ਬਾਹਰੀ ਤਾਕਤਾਂ ਦੇਸ਼ ਨੂੰ ਪਾੜਨ ਵਾਸਤੇ, ਜਮਾਤਾਂ ਨੂੰ ਪਾੜਨ ਵਾਸਤੇ ਕੁਝ ਗਲਤ ਅਨਸਰ, ਸ਼ਰਾਰਤੀ ਚੁਣਵੇਂ ਅਨਸਰ ਉਹ ਦੇਸ਼ ਦੇ ਵਿੱਚ ਇਹਨਾਂ ਭਾਈਚਾਰਿਆਂ ਵਿੱਚ ਤੋੜ ਪਾਉਂਦੇ ਆ। ਪਰ ਹਿੰਦੁਸਤਾਨ ਦੀ ਹਰ ਜਮਾਤ, ਹਰ ਕੌਮ, ਹਰ ਤਿਉਹਾਰ ਰਲ ਮਿਲ ਕੇ ਇਸੇ ਤਰੀਕੇ ਨਾਲ ਮਨਾਉਂਦੇ ਰਹਿਣਗੇ ਔਰ ਅਸੀਂ ਸਾਰੇ ਇਸ ਸਾਰੇ ਭਾਈਚਾਰੇ ਦਾ ਅਸੀਂ ਆਪਦਾ ਇਸੇ ਤਰੀਕੇ ਨਾਲ ਆਪਦਾ ਗੁਣਗਾਨ ਤੇ ਆਪਦਾ ਕਰਦੇ ਰਹਾਂਗੇ। ਇਸ ਈਦ ਮੁਬਾਰਕ ਤੇ ਸਭ ਨੂੰ ਲੱਖ ਲੱਖ।